ਤੇ ਹੁਣ ਗੱਲ ਕਰਾਂਗੇ ਹੋਲਾ ਮਹੱਲਾ ਨੂੰ ਲੈ ਕੇ। ਰੌਣਕਾਂ ਬਰਕਰਾਰ ਨੇ, ਜੰਗੀ ਜੌਹਰ ਜੋ ਨੇ ਉਹ ਦਿਖਾਏ ਜਾਣੇ ਨੇ ਔਰ ਇਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਸਵੀਰ ਹੈ, ਸਿੱਧਾ ਰੁਖ ਕਰ ਲੈਂਦੇ ਹਾਂ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਖਾਲਸੇ ਦਾ ਪ੍ਰਗਟ ਸਥਾਨ, ਜਿੱਥੇ ਕਿ ਗੁਰੂ ਕੀਆਂ ਲਾਡਲੀਆਂ ਫੌਜਾਂ ਇਕਜੁੱਟ ਹੋਈਆਂ ਨੇ। ਹੋਲੇ ਮਹੱਲੇ ਨੂੰ ਲੈ ਕੇ ਰੌਣਕਾਂ ਤਿਆਰ ਬਰ ਤਿਆਰ ਦੇਖਣ ਨੂੰ ਮਿਲ ਰਹੀਆਂ ਨੇ ਔਰ ਇਹ ਨਜ਼ਾਰਾ ਦੇਖਿਆ ਹੀ ਬਣਦਾ ਹੈ। ਸ੍ਰੀ ਅਨੰਦਪੁਰ ਸਾਹਿਬ ਦੀ ਇਹ ਧਰਤੀ, ਜਿੱਥੇ ਕਿ ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਅਨੰਦਪੁਰੀ ਦੇ ਵਿੱਚ ਦੂਰ ਦੂਰ ਤੋਂ ਲੋਕ ਜੋ ਨੇ ਉਹ ਪਹੁੰਚੇ ਹੋਏ ਨੇ। ਬਲਜੀਤ ਸਿੰਘ ਮੇਰੇ ਸਹਿਯੋਗੀ ਲਗਾਤਾਰ ਇਹ ਤਸਵੀਰਾਂ ਸਾਡੇ ਤੱਕ ਪਹੁੰਚਾ ਰਹੇ ਨੇ, ਸਿੱਧਾ ਉਹਨਾਂ ਦਾ ਰੁਖ ਕਰਾਂਗੇ। ਜੀ ਬਲਜੀਤ, ਵਾਕਈ ਹੀ ਜੰਗੀ ਜੌਹਰ ਜੋ ਨੇ ਉਹ ਦਿਖਾਏ ਜਾਣੇ ਨੇ। ਮੈਨੂੰ ਲੱਗਦਾ ਹੈ ਕਿ ਇਸੇ ਨੂੰ ਲੈ ਕੇ ਲੋਕਾਂ 'ਚ ਉਤਸ਼ਾਹ ਵੀ ਬਰਕਰਾਰ ਹੈ ਔਰ ਸੰਗਤ ਜੋ ਹੈ ਬੇਸਬਰੀ ਨਾਲ ਜੋ ਇੰਤਜ਼ਾਰ ਕਰ ਰਹੀ ਸੀ, ਸ਼ਾਇਦ ਉਹ ਘੜੀ ਹੁਣ ਆ ਗਈ ਹੈ।
ਬਿਲਕੁਲ ਮਨਪ੍ਰੀਤ, ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਇਹਨਾਂ ਪਲਾਂ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰਨ ਦੇ ਲਈ ਸੰਗਤ ਜਿਹੜੀ ਹੈ ਉਹ ਲਗਾਤਾਰ ਇੱਕ ਸਾਲ ਜਿਹੜਾ ਹੈ ਉਹ ਵੇਟ ਕਰਦੀ ਹੈ ਤੇ ਇੱਕ ਸਾਲ ਬਾਅਦ ਇਹ ਪਲ ਆਉਂਦੇ ਨੇ ਤੇ ਉਹ ਪਲ ਤਕਰੀਬਨ ਤਕਰੀਬਨ ਆ ਚੁੱਕੇ ਨੇ, ਕਿਉਂਕਿ ਸੰਗਤ ਨਾਲ ਖਚਾ ਖਚ ਜਿਹੜਾ ਸਟੇਡੀਅਮ ਭਰਿਆ ਹੋਇਆ ਹੈ। ਕੈਮਰਾਮੈਨ ਲਗਾਤਾਰ ਤੁਹਾਨੂੰ ਸਟੇਡੀਅਮ ਦੀਆਂ ਤਸਵੀਰਾਂ ਦਿਖਾ ਰਹੇ ਨੇ ਤੇ ਚੰਦ ਕੁ ਪਲ ਬਾਕੀ ਨੇ, ਕਿਉਂਕਿ ਦਲ ਪੰਥ ਜਦੋਂ ਇੱਥੇ ਪੁੱਜਦੇ ਨੇ। ਮੈਂ ਇੱਕ ਵਾਰ ਜ਼ਰੂਰ ਚਰਨ ਗੰਗਾ ਸਟੇਡੀਅਮ ਦੇ ਬਾਰੇ ਦੱਸ ਦਵਾਂ। ਚਰਨ ਗੰਗਾ ਸਟੇਡੀਅਮ ਸ਼ਹਿਰ ਤੋਂ ਬਿਲਕੁਲ ਬਾਹਰ ਹੈ। ਐਸੇ ਦੇ ਵਿੱਚ ਜਦੋਂ ਦਲ ਪੰਥ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਉਹ ਪੁੱਜਦੇ ਪੁੱਜਦੇ ਥੋੜਾ ਸਮਾਂ ਜ਼ਰੂਰ ਲੱਗਦਾ ਹੈ, ਕਿਉਂਕਿ ਮੁਹੱਲੇ ਦੇ ਰੂਪ ਦੇ ਵਿੱਚ ਜਿਹੜਾ ਸੰਗਤ ਇੱਥੇ ਪੁੱਜਦੀ ਹੈ ਤੇ ਜਦੋਂ ਇੱਥੇ ਪੁੱਜ ਜਾਂਦੇ ਨੇ, ਉਸ ਤੋਂ ਬਾਅਦ ਜਿਹੜੇ ਇਹਨਾਂ ਦਲ ਪੰਥਾਂ ਦੇ ਮੁਖੀ ਸਾਹਿਬਾਨ ਨੇ, ਚਾਹੇ ਬੁੱਢਾ ਦਲ ਦੀ ਗੱਲ ਕੀਤੀ ਜਾਵੇ, ਚਾਹੇ ਹਰੀਆਂ ਬੇਲਾਂ ਤਰਨਾ ਦਲ ਦੀ ਗੱਲ ਕੀਤੀ ਜਾਵੇ ਤੇ ਜਾਂ ਫਿਰ ਹੋਰ ਜਿੰਨੇ ਵੀ ਬਾਕੀ ਦੇ ਦਲ ਪੰਥ ਨੇ, ਉਹਨਾਂ ਦੇ ਮੁਖੀ ਸਾਹਿਬਾਨ ਜਿਹੜੇ ਨੇ ਉਹ ਸੰਗਤਾਂ ਨੂੰ ਸੰਬੋਧਨ ਕਰਦੇ ਨੇ। ਤੇ ਲਾਸਟ ਦੇ ਵਿੱਚ ਖਾਸ ਤੌਰ ਤੇ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ 96 ਕਰੋੜੀ ਦੇ ਵੱਲੋਂ ਸੰਗਤਾਂ ਨੂੰ ਜਿਹੜਾ ਸੰਬੋਧਨ ਕੀਤਾ ਜਾਂਦਾ ਹੈ ਤੇ ਇਸ ਸਮੇਂ ਬਾਬਾ ਬਲਬੀਰ ਸਿੰਘ 96 ਕਰੋੜੀ ਹੀ ਸੰਗਤਾਂ ਨੂੰ ਜਿਹੜਾ ਸੰਬੋਧਨ ਕਰ ਰਹੇ ਨੇ। ਤੇ ਉਸ ਤੋਂ ਤੁਰੰਤ ਬਾਅਦ ਜਿਹੜਾ ਇਹ ਜਿਹੜੇ ਕਰਤੱਵ ਨੇ, ਜੰਗਜੂ ਕਰਤੱਵ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਇਹ ਜਿਹੜੇ ਸ਼ੁਰੂ ਹੋ ਜਾਂਦੇ ਨੇ। ਹਾਲਾਂਕਿ ਇਹ ਬਿਲਕੁਲ ਪ੍ਰੀਲਿਮਿਨਰੀ ਜਿਹੜਾ ਕਿਹਾ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਘੋੜਸਵਾਰ ਜਿਹੜੇ ਨੇ ਇਹ ਪ੍ਰੀਲਿਮਿਨਰੀ ਇੱਕ ਰਿਹਰਸਲ ਟਾਈਪ ਜਿਹੜਾ ਕਰ ਰਹੇ ਨੇ। ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਤੇਜ਼ ਜਿਹੜਾ ਪੂਰੀ ਸਪੀਡ ਦੇ ਵਿੱਚ ਦੋ ਦੋ ਘੋੜੇ ਲੈ ਕੇ, ਤਿੰਨ ਤਿੰਨ ਘੋੜੇ ਲੈ ਕੇ ਜਿਹੜੇ ਇਹ ਘੋੜ ਰੇਸ ਜਿਹੜੀ ਸ਼ੁਰੂ ਹੋ ਚੁੱਕੀ ਹੈ। ਤੇ ਦੂਜੇ ਪਾਸੇ ਜਿਹੜਾ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ 96 ਕਰੋੜੀ ਜਿਹੜੇ ਨੇ ਸੰਗਤਾਂ ਨੂੰ ਸੰਬੋਧਨ ਕਰ ਰਹੇ ਨੇ। ਇਹ ਸਿਰਫ ਪ੍ਰੀਲਿਮਿਨਰੀ ਤੁਹਾਨੂੰ ਦੱਸਾਂ ਰੇਸ ਹੈ ਘੋੜਿਆਂ ਦੀ, ਘੋੜਸਵਾਰ ਜਿਹੜੇ ਨੇ, ਕਿਉਂਕਿ ਥੋੜਾ ਰਸਤੇ ਨੂੰ ਕਲੀਅਰ ਕਰਾਉਣਾ ਹੁੰਦਾ ਹੈ। ਲੇਕਿਨ ਸਪੀਡ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ, ਦੋ ਦੋ ਘੋੜਿਆਂ ਦੇ ਉੱਪਰ ਛੋਟੇ ਛੋਟੇ ਭੁਝੰਗੀ ਜਿਨ੍ਹਾਂ ਦੀ ਉਮਰ ਕੇਵਲ ਤੇ ਕੇਵਲ 10 ਸਾਲ 12 ਸਾਲ ਹੋਵੇਗੀ, ਇਹ ਜਦੋਂ ਘੋੜਿਆਂ ਦੇ ਉੱਪਰ ਸਵਾਰ ਹੋ ਕੇ ਜਾਂਦੇ ਨੇ। ਆਹ ਦੇਖੋ ਕਿਸ ਤਰ੍ਹਾਂ ਨੌਜਵਾਨ ਜਿਹੜਾ ਇਹ ਨਿਹੰਗ ਸਿੰਘ ਦੋ ਘੋੜਿਆਂ ਦੇ ਉੱਪਰ ਸਵਾਰ ਹੱਥ ਖੜੇ ਕਰਕੇ ਆਪਣੀ ਜਿੱਤ ਦਾ ਪ੍ਰਗਟਾਵਾ ਕਰਦਾ ਹੋਇਆ ਤੇ ਧੂੜ ਜਿਹੜੀ ਹੈ ਉਹ ਅੰਬਰਾਂ ਨੂੰ ਚੁੰਮਦੀ ਹੋਈ। ਇਸ ਗੱਲ ਦਾ ਸਬੂਤ ਹੈ ਕਿ ਨੌਜਵਾਨ ਜਿਹੜੇ ਨੇ ਹੋਲੇ ਮਹੱਲੇ ਦੇ ਉੱਪਰ ਜਦੋਂ ਪੁੱਜੇ ਨੇ, ਚਾਰ ਘੋੜਿਆਂ ਦੇ ਉੱਪਰ ਦੋ ਨੌਜਵਾਨ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਜੋਸ਼ ਜਿਹੜਾ ਹੈ ਉਹ ਦੇਖਦਿਆਂ ਹੀ ਬਣਦਾ ਹੈ। ਛੋਟਾ ਜਿਹਾ ਭੁਝੰਗੀ, ਤਕਰੀਬਨ ਮੈਨੂੰ ਲੱਗਦਾ ਹੈ 8-10 ਸਾਲ ਦੀ ਉਮਰ ਹੋਏਗੀ। ਇਹ ਤਸਵੀਰਾਂ ਕੇਵਲ ਤੇ ਕੇਵਲ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਤੋਂ ਦੇਖਣ ਨੂੰ ਮਿਲਦੀਆਂ ਨੇ। ਜੱਗੀ ਸਾਡੇ ਨਾਲ ਮੌਜੂਦ ਨੇ, ਜੱਗੀ ਤੋਂ ਵੀ ਇਹਨਾਂ ਤਸਵੀਰਾਂ ਦੇ ਬਾਰੇ ਜ਼ਰੂਰ ਜਾਣਾਂਗੇ ਕਿ ਕਿਸ ਤਰ੍ਹਾਂ ਲੱਗਦਾ ਇਹਨਾਂ ਤਸਵੀਰਾਂ ਨੂੰ ਦੇਖ ਕੇ। ਛੋਟੇ ਛੋਟੇ ਨੌਜਵਾਨ, ਜਿੱਥੇ ਛੋਟੇ ਨੌਜਵਾਨ ਨੇ ਭੁਝੰਗੀ ਸਿੰਘ ਨੇ, ਉੱਥੇ ਜੇਕਰ ਬੁੱਢੇ ਜਿਹੜੇ ਉਮਰ ਦਰਾਜ਼, ਬੁੱਢਾ ਸ਼ਬਦ ਮੇਰੇ ਕੋਲੋਂ ਸ਼ਾਇਦ ਗਲਤ ਕਿਹਾ ਹੋਵੇ, ਉਮਰ ਦਰਾਜ਼ ਨਿਹੰਗ ਸਿੰਘਾਂ ਦੀ ਗੱਲ ਕੀਤੀ ਜਾਵੇ, ਜਿਹੜੇ ਮੈਚੁਰ ਨੇ, ਉਹ ਵੀ ਜਿਹੜਾ ਘੋੜਿਆਂ ਦੇ ਉੱਪਰ ਸਵਾਰ ਹੋ ਕੇ ਇਸੇ ਤਰੀਕੇ ਜਿਹੜਾ ਹੱਥ ਖੜੇ ਕਰਕੇ ਦੋ ਦੋ ਘੋੜਿਆਂ ਦੇ ਉੱਪਰ ਆਪਣੀ ਜਿੱਤ ਦਾ ਪ੍ਰਗਟਾਵਾ ਕਰਦੇ ਨੇ, ਤਾਂ ਉਹ ਜਿਹੜਾ ਕਿਤੇ ਨਾ ਕਿਤੇ ਆਕਰਸ਼ਣ ਦਾ ਕੇਂਦਰ ਜ਼ਰੂਰ ਬਣਦਾ ਹੈ। ਜੀ ਜੱਗੀ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੇ ਪਲ ਦੇਖ ਕੇ ਤੁਸੀਂ ਆਪੇ ਸਹਿਜ ਹੀ ਅੰਦਾਜ਼ਾ ਲਗਾ ਸਕਦੇ ਹੋ ਵੀ ਇਹਨਾਂ ਦਾ ਅਭਿਆਸ ਕਿੰਨਾ ਜ਼ਬਰਦਸਤ ਹੋਏਗਾ, ਜਿਹੜੇ ਦੋ ਦੋ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਜਾਂ ਚਾਰ ਚਾਰ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਜਦੋਂ ਜਿਹੜੇ ਨਿਹੰਗ ਸਿੰਘ ਜਿਹੜੇ ਕਰਤੱਵ ਜਿਹੜੇ ਦਿਖਾਉਂਦੇ ਨੇ ਇਸ ਮੈਦਾਨ ਦੇ ਵਿੱਚ। ਇਹਨਾਂ ਪਲਾਂ ਦਾ ਇੰਤਜ਼ਾਰ ਜਿਹੜਾ ਬਹੁਤ ਦੇਰ ਤੋਂ ਕੀਤਾ ਜਾ ਰਿਹਾ ਸੀ ਤੇ ਹੁਣ ਉਹ ਪਲ ਜਿਹੜੇ ਨੇ ਉਹ ਜ਼ਰੂਰ ਜਿਹੜੇ ਨੇ ਉਹ ਅੱਖਾਂ ਦੇ ਸਾਹਮਣੇ ਦੇਖੇ ਜਾ ਸਕਦੇ ਨੇ, ਕਿਸ ਤਰੀਕੇ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਜਦੋਂ ਨਿਹੰਗ ਸਿੰਘ ਫੌਜਾਂ ਇਸ ਮੈਦਾਨ ਦੇ ਵਿੱਚ ਪਹੁੰਚੀਆਂ ਨੇ ਤੇ ਕਰਤੱਵ ਜਿਹੜੇ ਨੇ ਉਹ ਜ਼ਰੂਰ ਜਿਹੜੇ ਉਹ ਦਿਖਾਣੇ ਸ਼ੁਰੂ ਕਰ ਦਿੱਤੇ ਨੇ। ਘੋੜ ਦੌੜ ਦੇ ਕਰਤੱਵ ਜਿਹੜੇ ਨੇ ਤੁਸੀਂ ਸਿੱਧੀਆਂ ਤਸਵੀਰਾਂ ਦੇ ਜ਼ਰੀਏ ਵੇਖ ਸਕਦੇ ਹੋ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਘੋੜੇ ਆ ਉਹ ਲੈ ਕੇ ਨਿਹੰਗ ਸਿੰਘ ਜਿਹੜੇ ਨੇ ਇਸ ਮੈਦਾਨ ਦੇ ਵਿੱਚ ਪਹੁੰਚੇ ਨੇ। ਤਾਂ ਘੋੜ ਦੌੜ ਆ ਜਿਹੜੀ ਇਹ ਤੁਸੀਂ ਵੇਖ ਸਕਦੇ ਹੋ, ਦੋ ਦੋ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਜਾਂ ਚਾਰ ਚਾਰ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਵੀ ਜਿਹੜੇ ਨੌਜਵਾਨ ਜਿਹੜੇ ਨਿਹੰਗ ਨੇ ਉਹ ਇਹ ਜੰਗਜੂ ਕਰਤੱਵ ਜਿਹੜੇ ਨੇ ਉਹ ਦਿਖਾ ਰਹੇ ਨੇ। ਭਾਵੇਂ ਕਿ ਇਸ ਤੋਂ ਬਾਅਦ ਜਿਹੜੇ ਗੱਤਕੇ ਦੇ ਹੈਰਤ ਅੰਗੇਜ਼ ਕਰਤੱਵ ਵੀ ਦਿਖਾਏ ਜਾਣਗੇ, ਪਰ ਇਹ ਜਿਹੜੀ ਘੋੜ ਦੌੜ ਹੈ ਇਹ ਖਿੱਚ ਦਾ ਕੇਂਦਰ ਜਿਹੜੀ ਹੈ ਇਸ ਹੋਲੇ ਮਹੱਲੇ ਦਾ ਜ਼ਰੂਰ ਰਹਿੰਦੀ ਹੈ ਤੇ ਇਸ ਘੋੜ ਦੌੜ ਨੂੰ ਦੇਖਣ ਦੇ ਲਈ ਦੂਰ ਦੁਰਾਡੇ ਤੋਂ ਜਿਹੜੀ ਸੰਗਤ ਹੈ ਉਹ ਹਰ ਸਾਲ ਜਿਹੜੀ ਹੈ ਇਸ ਮੈਦਾਨ ਦੇ ਵਿੱਚ ਜੁੜਦੀ ਹੈ। ਤੁਸੀਂ ਵੇਖ ਸਕਦੇ ਹੋ ਵੀ ਤਿੰਨ ਜਾਂ ਚਾਰ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਵੀ ਜਿਹੜੇ ਨੌਜਵਾਨ ਨੇ ਉਹ ਕਰਤੱਵ ਜਿਹੜੇ ਦਿਖਾ ਰਹੇ ਨੇ। ਦੋ ਦੋ ਘੋੜਿਆਂ ਦੇ ਉੱਤੇ ਸਵਾਰ ਹੋ ਕੇ ਤਾਂ ਆਮ ਹੀ ਜਿਹੜੇ ਨੌਜਵਾਨ ਨੇ, ਜਿਹੜੇ ਨਿਹੰਗ ਨੇ, ਜਿਹੜੇ ਉਹ ਕਰਤੱਵ ਦਿਖਾਉਂਦੇ ਦਿਖਾਈ ਦੇ ਰਹੇ ਨੇ। ਪਰ ਇਹ ਕਰਤੱਵ ਜਿਹੜੇ ਨੇ ਤੁਸੀਂ ਵੇਖ ਕੇ ਮਤਲਬ ਕਿ ਜਿਹੜੀ ਸੰਗਤ ਜਿਹੜੀ ਇੱਥੇ ਆਈ ਹੋਈ ਆ ਦੰਦਾਂ ਤਲੇ ਜੀਭ ਦੇਣ ਦੇ ਲਈ ਜ਼ਰੂਰ ਜਿਹੜੀ ਆ ਮਜਬੂਰ ਹੋ ਜਾਂਦੀ ਹੈ, ਕਿਉਂਕਿ ਕਰਤੱਵ ਦਿਖਾਉਣਾ ਕੋਈ ਆਮ ਗੱਲ ਨਹੀਂ ਹੈ। ਇਸ ਕਰਤੱਵ ਨੂੰ ਦਿਖਾਉਣ ਦੇ ਲਈ ਪਹਿਲਾਂ ਬਹੁਤ ਵੱਡਾ ਜਿਹੜਾ ਅਭਿਆਸ ਹੈ ਜਿਹੜਾ ਉਹ ਕਰਨਾ ਪੈਂਦਾ ਤੇ ਵੱਡੇ ਅਭਿਆਸ ਤੋਂ ਬਾਅਦ ਹੀ ਜਿਹੜੇ ਕਰਤੱਵ ਦਿਖਾਉਣ ਦੇ ਲਈ ਇਹ ਜਿਹੜੇ ਨੌਜਵਾਨ ਨਿਹੰਗ ਸਿੰਘ ਨੇ ਇਸ ਮੈਦਾਨ ਦੇ ਵਿੱਚ ਆਏ ਨੇ।
ਬਿਲਕੁਲ ਜੱਗੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਭਿਆਸ ਬਹੁਤ ਜ਼ਰੂਰੀ ਹੈ, ਕੇਵਲ ਤੇ ਕੇਵਲ ਇਹ ਘੋੜ ਦੌੜ ਨਹੀਂ ਹੈ। ਕੈਮਰੇ ਦੇ ਰਸਤੇ ਸਿਰਫ ਅਸੀਂ ਤੁਹਾਨੂੰ ਘੋੜ ਦੌੜ ਹੀ ਦਿਖਾ ਪਾ ਰਹੇ ਹਾਂ, ਲੇਕਿਨ ਤੁਸੀਂ ਜ਼ਰੂਰ ਦੇਖੋਗੇ ਕਿ ਜਿਹੜੇ ਘੋੜਸਵਾਰ ਨੇ ਇਹਨਾਂ ਦੇ ਹੱਥਾਂ ਦੇ ਵਿੱਚ ਜਿੱਥੇ ਨੇਜੇ ਚੱਕੇ ਹੋਏ ਨੇ, ਨੇਜਿਆਂ ਦੇ ਉੱਪਰ ਜਿਹੜੀ ਚੀਜ਼ ਟੰਗੀ ਹੋਈ ਹੈ ਉਹ ਇੱਕ ਟਾਰਗੇਟ ਹੁੰਦਾ ਹੈ, ਜਿਹੜਾ ਟਾਰਗੇਟ ਪਿੱਛੇ ਰੱਖਿਆ ਜਾਂਦਾ ਹੈ। ਤੇਜ਼ੀ ਦੇ ਨਾਲ ਘੋੜਸਵਾਰ ਨਿਹੰਗ ਸਿੰਘ ਨੇ ਆਉਣਾ ਹੁੰਦਾ ਹੈ ਤੇ ਉਸ ਟਾਰਗੇਟ ਨੂੰ ਬੜੀ ਤੇਜ਼ੀ ਦੇ ਨਾਲ ਪਿਕ ਕਰਕੇ ਚੱਕ ਕੇ ਅੱਗੇ ਵਧਣਾ ਹੁੰਦਾ ਹੈ। ਜਿੰਨੇ ਵੱਧ ਟਾਰਗੇਟ ਚੱਕੇ ਜਾਣਗੇ, ਉਨੇ ਹੀ ਉਸੇ ਹਿਸਾਬ ਦੇ ਨਾਲ ਜਿਹੜੀ ਜਿੱਤ ਹੈਗੀ ਹੈ ਉਹ ਦਰਜ ਕੀਤੀ ਜਾਂਦੀ ਹੈ। ਜਿਸ ਵੱਲੋਂ ਜ਼ਿਆਦਾ ਟਾਰਗੇਟ ਚੱਕੇ ਜਾਣਗੇ ਉਹ ਇਹਨਾਂ ਗੇਮਾਂ ਦਾ ਜਿਹੜਾ, ਇਹਨਾਂ ਖੇਡਾਂ ਦਾ ਜਿਹੜਾ ਜੇਤੂ ਹੋਏਗਾ। ਸੋ ਚਾਰ ਘੋੜਿਆਂ ਦੇ ਉੱਪਰ ਸਵਾਰ ਇਹ ਦੋ ਨੌਜਵਾਨ ਨਿਹੰਗ ਸਿੰਘ, ਘੋੜੇ ਗਿਰ ਰਹੇ ਨੇ ਤੁਸੀਂ ਦੇਖ ਸਕਦੇ ਹੋ, ਲੇਕਿਨ ਕਿਸੇ ਨੂੰ ਕੋਈ ਮਲਾਲ ਨਹੀਂ, ਕੋਈ ਸੱਟ ਕੋਈ ਚੋਟ ਲੱਗ ਜਾਵੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅੱਜ ਜੋਸ਼ ਹੈ, ਅੱਜ ਖਾਲਸਾ ਹੀ ਜਾਹੋ ਜਲਾਲ ਹੈ। ਤੇ ਤਕਰੀਬਨ ਚਾਰ ਘੋੜੇ ਜਿਹੜੇ ਨੇ, ਬਿਲਕੁਲ ਚਾਰ ਘੋੜਿਆਂ ਦੇ ਉੱਪਰ ਸਵਾਰ ਦੋ ਨੌਜਵਾਨ ਜਿਹੜੇ ਨੇ ਪੂਰਾ ਹਵਾ ਦੀ ਗਤੀ ਦੇ ਨਾਲੋਂ ਤੇਜ਼ ਪੂਰੀ ਸਪੀਡ ਦੇ ਨਾਲ ਜਿਹੜਾ ਅੱਗੇ ਵਧਦੇ ਹੋਏ, ਟਾਰਗੇਟ ਹੱਥਾਂ ਦੇ ਵਿੱਚ ਦੋ ਨੌਜਵਾਨਾਂ ਨੇ ਚੱਕਿਆ ਹੋਇਆ ਤੇ ਕਿੰਨੀ ਤੇਜ਼ੀ ਦੇ ਨਾਲ ਜਿਹੜਾ ਅੱਗੇ ਵਧਦੇ ਜਾ ਰਹੇ ਨੇ। ਸੋ ਇਹ ਜੋਸ਼ ਜਿਹੜਾ ਜਦੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਅਸੀਂ ਆਪ ਬੋਲਦੇ ਹੋਏ ਕਈ ਵਾਰ ਇਸ ਜੋਸ਼ ਦੇ ਵਿੱਚ ਆ ਜਾਂਦੇ ਹਾਂ ਤੇ ਇਹ ਖਾਲਸਾਈ ਰੰਗ ਕੇਵਲ ਤੇ ਕੇਵਲ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਵਿਖੇ ਦੇਖਣ ਨੂੰ ਮਿਲਦੇ ਨੇ ਤੇ ਇਹਨਾਂ ਖਾਲਸਾਈ ਰੰਗਾਂ ਨੂੰ ਦੇਖਣ ਦੇ ਲਈ, ਇਹਨਾਂ ਹੈਰਤ ਅੰਗੇਜ਼ ਜੰਗਜੂ ਕਰਤੱਵਾਂ ਨੂੰ ਦੇਖਣ ਦੇ ਲਈ ਸਾਲ ਭਰ ਜਿਹੜਾ ਉਹ ਵੇਟ ਕਰਨੀ ਪੈਂਦੀ ਹੈ ਤੇ ਸਾਲ ਬਾਅਦ ਹੀ ਅਜਿਹੀਆਂ ਤਸਵੀਰਾਂ ਜਿਹੜੀਆਂ ਅਨੰਦਪੁਰ ਸਾਹਿਬ ਦੀ ਇਸ ਮੁਕੱਦਸ ਧਰਤੀ ਤੋਂ ਦੇਖਣ ਨੂੰ ਮਿਲਦੀਆਂ ਨੇ। ਸੋ ਅੰਬਰਾਂ ਨੂੰ ਚੁੰਮਦੀ ਹੋਈ, ਗਗਨ ਚੁੰਮਦੀ ਹੋਈ ਧੂੜ ਇਸ ਗੱਲ ਦਾ ਪ੍ਰਤੀਕ ਹੈ ਕਿ ਜੰਗਜੂ ਕਰਤੱਵ ਜਿਹੜੇ ਨੇ ਉਹ ਸ਼੍ਰੀ ਅਨੰਦ
ਜੀਤ, ਮਾਫੀ ਦੇ ਨਾਲ ਤੁਹਾਨੂੰ ਰੋਕਣਾ ਚਾਹੂੰਗੀ, ਇਹ ਤਸਵੀਰਾਂ ਬੇहद ਸ਼ਾਨਦਾਰ ਨੇ, ਲਗਾਤਾਰ ਅਸੀਂ ਬਣੇ ਹੋਏ ਹਾਂ, ਫਿਰ ਤੋਂ ਤੁਹਾਡਾ ਰੁਖ ਕਰਾਂਗੇ। ਬਹਰਹਾਲ ਵੇਲਾ ਹੋ ਗਿਆ ਛੋਟੇ ਵਕਫੇ ਦਾ ਤੇ ਜਲਦ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ PTC News ਦੇ ਨਾਲ।